ਅੰਮ੍ਰਿਤਸਰ ਪੁਲਿਸ ਨੇ spa center ਦੀ ਆੜ ਦੇ ਵਿੱਚ ਚੱਲ ਰਹੇ ਵਿਦੇਸ਼ੀ ਸੈਕਸ ਰੈਕਟ ਦਾ ਪਰਦਾਫਾਸ਼ ਕੀਤਾ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਚਾਰ ਵਿਦੇਸ਼ੀ ਲੜਕੀਆਂ ਨੂੰ ਕਾਬੂ ਕੀਤਾ ਹੈ, ਜੋ ਕਿ ਸੈਕਸ ਰੈਕਟ ਦਾ ਧੰਦਾ ਕਰਦੀਆਂ ਸਨ। ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਰਣਜੀਤ ਐਵਨਿਊ ਇਲਾਕੇ ਦੇ ਵਿੱਚ ਇੱਕ spa center ਚੱਲ ਰਿਹਾ ਹੈ ਅਤੇ ਉਸ spa center ਦੇ ਵਿੱਚ ਇਹ ਗੋਰਖ ਧੰਦਾ ਚੱਲ ਰਿਹਾ, ਜਿਸ ਦੇ ਉੱਪਰ ਰੇਡ ਕੀਤੀ ਗਈ। 10 ਗਾਹਕਾਂ ਦੇ ਨਾਲ ਇਹਨਾਂ ਵਿਦੇਸ਼ੀ ਲੜਕੀਆਂ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ। ਪੁਲਿਸ ਨੇ ਮਾਮਲਾ ਦਰਜ ਕਰ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਵਿੱਚ ਲਿਆਂਦੀ ਗਈ ਜੀ ਇਹਦੇ?
ਕੱਲ ਸ਼ਾਮ ਨੂੰ ਸਾਨੂੰ ਇੱਕ ਜਿਹੜੀ ਹੈ ਖੁਫੀਆ ਇਨਫੋਰਮੇਸ਼ਨ ਮਿਲੀ ਸੀਗੀ ਕਿ ਪਿਜ਼ੇਰੀਆ ਮਾਰਕੀਟ ਦੇ ਵਿੱਚ ਫਸਟ ਕੇਅਰ ਨਾਮ ਦਾ ਇੱਕ spa center ਚਲਾਇਆ ਜਾ ਰਿਹਾ, ਜਿੱਥੇ ਜਿਹੜੀਆਂ ਨੇ ਇਨੋਸੈਂਟ ਜਿਹੜੀਆਂ ਲੇਡੀਜ਼ ਨੇ, ਉਹਨਾਂ ਨੂੰ ਗਲਤ ਧੰਦੇ ਦੇ ਵਿੱਚ ਧਕੇਲਿਆ ਜਾ ਰਿਹਾ। ਉਹਦੇ ਤੇ ਜਿਹੜੀ SHO cantonment inspector Sukhwinder Singh ji ਦੇ ਨਾਲ ਲੈ ਕੇ ਆਪਾਂ ਇੱਕ ਬਲਾਈਂਡ ਰੇਡ ਕੀਤੀ, ਜਿੱਥੇ ਸਾਨੂੰ ਜਿਹੜੀ ਹੈ ਕਾਮਯਾਬੀ ਹਾਸਲ ਹੋਈ ਹੈ।
ਤੇ ਕੀ ਉਹਦੇ ਚ ਬਰਾਮਦ ਹੋਇਆ ਜੀ?
ਉਹਦੇ ਵਿੱਚ ਸਾਨੂੰ ਜਿਹੜੀ ਆ ਮੌਕੇ ਤੋਂ ਜਿਹੜੀਆਂ ਨੇ ਚਾਰ ਜਿਹੜੀਆਂ ਫੋਰਨਰ ਲੜਕੀਆਂ ਥਾਈਲੈਂਡ ਦੀਆਂ ਸੀਗੀਆਂ ਤੇ ਤਿੰਨ ਇੰਡੀਅਨ ਲੜਕੀਆਂ ਬਰਾਮਦ ਹੋਈਆਂ ਨੇ।
ਤੇ ਗਾਹਕ ਕਿੰਨੇ ਸੀ?
ਗਾਹਕ ਟੋਟਲ 10 ਗਾਹਕ ਸੀਗੇ ਤੇ ਇੱਕ ਮੈਨੇਜਰ। ਸਾਨੂੰ ਟੋਟਲ ਜਿਹੜੇ ਨੇ ਇਹਦੇ ਚ 18 ਬੰਦੇ ਜਿਹੜੇ ਨੇ ਉਹ ਮਿਲੇ ਨੇ ਤੇ ਜਿਹੜਾ ਇਹਦਾ ਓਨਰ ਸੀਗਾ ਮਨਦੀਪ ਸਿੰਘ, ਉਹ ਇਸ ਟਾਈਮ ਤੇ ਭਗੌੜਾ ਹੈ।
ਮੈਡਮ, ਇਹ ਕੀ ਝਾਂਸਾ ਦਿੰਦੇ ਸੀ ਫੋਰਨ?
ਇਹ ਉਹਨਾਂ ਨੂੰ ਪੈਸਿਆਂ ਦਾ ਝਾਂਸਾ ਦੇ ਕੇ ਜਿਹੜਾ ਆ ਭੋਲੇ ਭਾਲੇ ਲੋਕਾਂ ਨੂੰ, ਜਿਹੜੀਆਂ ਇਨੋਸੈਂਟ ਗਰਲਜ਼ ਨੇ, ਉਹਨਾਂ ਨੂੰ ਜਿਹੜੇ ਪੈਸੇ ਦੇ ਲਾਲਚ ਦੇ ਵਿੱਚ ਜਿਹੜੇ ਅਜਿਹੇ ਧੰਦੇ ਦੇ ਵਿੱਚ ਜਿਹੜੇ ਨੇ ਧਕੇਲਦੇ ਸੀਗੇ।
ਕਿੰਨਾ ਕੁ ਲੰਬੇ ਸਮੇਂ ਤੋਂ ਚੱਲ ਰਿਹਾ ਸੀ ਇਹ ਕੰਮ?
ਇਹ ਕਾਫੀ ਟਾਈਮ ਤੋਂ ਚੱਲ ਰਿਹਾ ਸੀਗਾ। ਇਹਨਾਂ ਦੀ ਕਾਫੀ ਕੰਪਲੇਂਟਸ ਆਈਆਂ ਨੇ। ਪਹਿਲਾਂ ਵੀ ਇੱਕ ਵਾਰ ਰੇਡ ਕੰਡਕਟ ਕੀਤੀ ਗਈ ਹੈ, ਲੇਕਿਨ ਕਾਮਯਾਬੀ ਹਾਸਲ ਨਹੀਂ ਹੋ ਸਕੀ ਸੀਗੀ, ਬਟ ਹੁਣ ਜਿਹੜੀ ਹੈ ਇੱਕ ਵੱਡੀ ਕਾਮਯਾਬੀ ਮਿਲੀ ਹੈ।
ਤੇ ਫੋਰਨ ਨੈਸ਼ਨਲ ਨੂੰ ਕੀ ਝਾਂਸਾ ਕੀ ਸੀਗਾ ਇਹਨਾਂ ਦਾ ਮੇਨ?
ਫੋਰਨ ਨੈਸ਼ਨਲ ਨੂੰ ਜੀ ਪੈਸੇ ਦਾ ਝਾਂਸਾ ਦੇ ਕੇ ਕਿ ਉਹ ਇੱਥੇ ਜਿਹੜੇ ਈ ਬਿਜ਼ਨਸ ਵੀਜ਼ਾ ਤੇ ਆਉਂਦੀਆਂ ਨੇ, ਪਲੱਸ ਉਹਨਾਂ ਨੂੰ ਅਜਿਹੇ ਧੰਦੇ ਦੇ ਵਿੱਚ ਧਕੇਲ ਕੇ ਉਹਨਾਂ ਦੇ ਨਾਂ ਤੇ ਖੁਦ ਵੀ ਜਿਹੜੀ ਹੈ ਮੋਟੀ ਕਮਾਈ ਕਰਦੇ ਨੇ।
ਜੀ, ਤਾਂ ਮੈਡਮ, ਇਹ ਇਹਨਾਂ ਦੇ ਕੀ ਕਾਰਵਾਈ, ਪਾਸਪੋਰਟ ਐਕਟ ਲਗਾਇਆ ਕਿ
ਬਿਲਕੁਲ ਬਿਲਕੁਲ ਜੀ, ਇਹਨਾਂ ਦੇ ਉੱਪਰ ਜਿਹੜੀ ਹੈ Immoral Trafficking Act plus Foreigner Act, ਜੋ ਇਹਨਾਂ ਨੇ ਵੀਜ਼ਾ ਦੀਆਂ ਕੰਡੀਸ਼ਨਸ ਨੂੰ ਜਿਹੜਾ ਹੈ ਵਾਇਲੇਟ ਕੀਤਾ, ਉਹਦੇ ਰਿਗਾਰਡਿੰਗ ਜਿਹੜੀ ਹੈ ਕਾਰਵਾਈ ਅਮਲ 'ਚ ਲਿਆਂਦੀ ਗਈ।
ਤੇ ਹੋਰ ਵੀ ਜਿਹੜੇ ਚੱਲ ਰਹੇ ਵੀਜ਼ਾ center, ਉਹਨਾਂ ਤੇ ਵੀ ਕੀਤੀ ਜਾਏਗੀ ਇੱਦਾਂ ਦੀ?
ਬਿਲਕੁਲ ਜੀ, ਜੇ ਮੇਰੀ ਤੁਹਾਡੇ ਚੈਨਲਾਂ ਦੇ ਰਾਹੀਂ ਇਹੀ ਅਪੀਲ ਹੈ ਕਿ ਜੇਕਰ ਕੋਈ ਵੀ ਅਜਿਹਾ ਗਲਤ ਧੰਦਾ ਕਰਵਾ ਰਿਹਾ ਤਾਂ ਉਹ ਆਪਣੇ ਜਿਹੜੇ ਧੰਦੇ ਨੂੰ ਬੰਦ ਕਰ ਦੇ, ਅਦਰਵਾਈਜ਼ ਜਿਹੜਾ ਵੀ ਚੀਜ਼ ਨੋਟਿਸ 'ਚ ਆਏਗੀ, ਕੁਝ ਵੀ ਹੋਏਗਾ, ਉਹਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ, ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
SMZNEWS ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ। ਅੰਮ੍ਰਿਤਸਰ ਪੁਲਿਸ ਨੇ spa center ਦੀ ਆੜ ਦੇ ਵਿੱਚ ਚੱਲ ਰਹੇ ਵਿਦੇਸ਼ੀ ਸੈਕਸ ਰੈਕਟ ਦਾ ਪਰਦਾਫਾਸ਼ ਕੀਤਾ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਚਾਰ ਵਿਦੇਸ਼ੀ ਲੜਕੀਆਂ ਨੂੰ ਕਾਬੂ ਕੀਤਾ ਹੈ, ਜੋ ਕਿ ਸੈਕਸ ਰੈਕਟ ਦਾ ਧੰਦਾ ਕਰਦੀਆਂ ਸਨ। ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਰਣਜੀਤ ਐਵਨਿਊ ਇਲਾਕੇ ਦੇ ਵਿੱਚ ਇੱਕ spa center ਚੱਲ ਰਿਹਾ ਹੈ ਅਤੇ ਉਸ spa center ਦੇ ਵਿੱਚ ਇਹ ਗੋਰਖ ਧੰਦਾ ਚੱਲ ਰਿਹਾ, ਜਿਸ ਦੇ ਉੱਪਰ ਰੇਡ ਕੀਤੀ ਗਈ। 10 ਗਾਹਕਾਂ ਦੇ ਨਾਲ ਇਹਨਾਂ ਵਿਦੇਸ਼ੀ ਲੜਕੀਆਂ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ। ਪੁਲਿਸ ਨੇ ਮਾਮਲਾ ਦਰਜ ਕਰ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਵਿੱਚ ਲਿਆਂਦੀ ਗਈ ਜੀ ਇਹਦੇ?
ਕੱਲ ਸ਼ਾਮ ਨੂੰ ਸਾਨੂੰ ਇੱਕ ਜਿਹੜੀ ਹੈ ਖੁਫੀਆ ਇਨਫੋਰਮੇਸ਼ਨ ਮਿਲੀ ਸੀਗੀ ਕਿ ਪਿਜ਼ੇਰੀਆ ਮਾਰਕੀਟ ਦੇ ਵਿੱਚ ਫਸਟ ਕੇਅਰ ਨਾਮ ਦਾ ਇੱਕ spa center ਚਲਾਇਆ ਜਾ ਰਿਹਾ, ਜਿੱਥੇ ਜਿਹੜੀਆਂ ਨੇ ਇਨੋਸੈਂਟ ਜਿਹੜੀਆਂ ਲੇਡੀਜ਼ ਨੇ, ਉਹਨਾਂ ਨੂੰ ਗਲਤ ਧੰਦੇ ਦੇ ਵਿੱਚ ਧਕੇਲਿਆ ਜਾ ਰਿਹਾ। ਉਹਦੇ ਤੇ ਜਿਹੜੀ SHO cantonment inspector Sukhwinder Singh ji ਦੇ ਨਾਲ ਲੈ ਕੇ ਆਪਾਂ ਇੱਕ ਬਲਾਈਂਡ ਰੇਡ ਕੀਤੀ, ਜਿੱਥੇ ਸਾਨੂੰ ਜਿਹੜੀ ਹੈ ਕਾਮਯਾਬੀ ਹਾਸਲ ਹੋਈ ਹੈ।
ਤੇ ਕੀ ਉਹਦੇ ਚ ਬਰਾਮਦ ਹੋਇਆ ਜੀ?
ਉਹਦੇ ਵਿੱਚ ਸਾਨੂੰ ਜਿਹੜੀ ਆ ਮੌਕੇ ਤੋਂ ਜਿਹੜੀਆਂ ਨੇ ਚਾਰ ਜਿਹੜੀਆਂ ਫੋਰਨਰ ਲੜਕੀਆਂ ਥਾਈਲੈਂਡ ਦੀਆਂ ਸੀਗੀਆਂ ਤੇ ਤਿੰਨ ਇੰਡੀਅਨ ਲੜਕੀਆਂ ਬਰਾਮਦ ਹੋਈਆਂ ਨੇ।
ਤੇ ਗਾਹਕ ਕਿੰਨੇ ਸੀ?
ਗਾਹਕ ਟੋਟਲ 10 ਗਾਹਕ ਸੀਗੇ ਤੇ ਇੱਕ ਮੈਨੇਜਰ। ਸਾਨੂੰ ਟੋਟਲ ਜਿਹੜੇ ਨੇ ਇਹਦੇ 'ਚ 18 ਬੰਦੇ ਜਿਹੜੇ ਨੇ ਉਹ ਮਿਲੇ ਨੇ ਤੇ ਜਿਹੜਾ ਇਹਦਾ ਓਨਰ ਸੀਗਾ ਮਨਦੀਪ ਸਿੰਘ, ਉਹ ਇਸ ਟਾਈਮ ਤੇ ਭਗੌੜਾ ਹੈ।
ਮੈਡਮ, ਇਹ ਕੀ ਝਾਂਸਾ ਦਿੰਦੇ ਸੀ ਫੋਰਨ?
ਇਹ ਉਹਨਾਂ ਨੂੰ ਪੈਸਿਆਂ ਦਾ ਝਾਂਸਾ ਦੇ ਕੇ ਜਿਹੜਾ ਆ ਭੋਲੇ ਭਾਲੇ ਲੋਕਾਂ ਨੂੰ, ਜਿਹੜੀਆਂ ਇਨੋਸੈਂਟ ਗਰਲਜ਼ ਨੇ, ਉਹਨਾਂ ਨੂੰ ਜਿਹੜੇ ਪੈਸੇ ਦੇ ਲਾਲਚ ਦੇ ਵਿੱਚ ਜਿਹੜੇ ਅਜਿਹੇ ਧੰਦੇ ਦੇ ਵਿੱਚ ਜਿਹੜੇ ਨੇ ਧਕੇਲਦੇ ਸੀਗੇ।
ਕਿੰਨਾ ਕੁ ਲੰਬੇ ਸਮੇਂ ਤੋਂ ਚੱਲ ਰਿਹਾ ਸੀ ਇਹ ਕੰਮ?
ਇਹ ਕਾਫੀ ਟਾਈਮ ਤੋਂ ਚੱਲ ਰਿਹਾ ਸੀਗਾ। ਇਹਨਾਂ ਦੀ ਕਾਫੀ ਕੰਪਲੇਂਟਸ ਆਈਆਂ ਨੇ। ਪਹਿਲਾਂ ਵੀ ਇੱਕ ਵਾਰ ਰੇਡ ਕੰਡਕਟ ਕੀਤੀ ਗਈ ਹੈ, ਲੇਕਿਨ ਕਾਮਯਾਬੀ ਹਾਸਲ ਨਹੀਂ ਹੋ ਸਕੀ ਸੀਗੀ, ਬਟ ਹੁਣ ਜਿਹੜੀ ਹੈ ਇੱਕ ਵੱਡੀ ਕਾਮਯਾਬੀ ਮਿਲੀ ਹੈ।
ਤੇ ਫੋਰਨ ਨੈਸ਼ਨਲ ਨੂੰ ਕੀ ਝਾਂਸਾ ਕੀ ਸੀਗਾ ਇਹਨਾਂ ਦਾ ਮੇਨ?
ਫੋਰਨ ਨੈਸ਼ਨਲ ਨੂੰ ਜੀ ਪੈਸੇ ਦਾ ਝਾਂਸਾ ਦੇ ਕੇ ਕਿ ਉਹ ਇੱਥੇ ਜਿਹੜੇ ਈ ਬਿਜ਼ਨਸ ਵੀਜ਼ਾ ਤੇ ਆਉਂਦੀਆਂ ਨੇ, ਪਲੱਸ ਉਹਨਾਂ ਨੂੰ ਅਜਿਹੇ ਧੰਦੇ ਦੇ ਵਿੱਚ ਧਕੇਲ ਕੇ ਉਹਨਾਂ ਦੇ ਨਾਂ ਤੇ ਖੁਦ ਵੀ ਜਿਹੜੀ ਹੈ ਮੋਟੀ ਕਮਾਈ ਕਰਦੇ ਨੇ।
ਜੀ, ਤਾਂ ਮੈਡਮ, ਇਹ ਇਹਨਾਂ ਦੇ ਕੀ ਕਾਰਵਾਈ, ਪਾਸਪੋਰਟ ਐਕਟ ਲਗਾਇਆ ਕੋਈ?
ਬਿਲਕੁਲ ਬਿਲਕੁਲ ਜੀ, ਇਹਨਾਂ ਦੇ ਉੱਪਰ ਜਿਹੜੀ ਹੈ Immoral Trafficking Act plus Foreigner Act, ਜੋ ਇਹਨਾਂ ਨੇ ਵੀਜ਼ਾ ਦੀਆਂ ਕੰਡੀਸ਼ਨਸ ਨੂੰ ਜਿਹੜਾ ਹੈ ਵਾਇਲੇਟ ਕੀਤਾ, ਉਹਦੇ ਰਿਗਾਰਡਿੰਗ ਜਿਹੜੀ ਹੈ ਕਾਰਵਾਈ ਅਮਲ 'ਚ ਲਿਆਂਦੀ ਗਈ।
ਤੇ ਹੋਰ ਵੀ ਜਿਹੜੇ ਚੱਲ ਰਹੇ ਵੀਜ਼ਾ center, ਉਹਨਾਂ ਤੋਂ ਵੀ ਕੀਤੀ ਜਾਏਗੀ ਇੱਦਾਂ ਦੀ ਜਿਹੜੀ?
ਬਿਲਕੁਲ ਜੀ, ਜੇ ਮੇਰੀ ਤੁਹਾਡੇ ਚੈਨਲਾਂ ਦੇ ਰਾਹੀਂ ਇਹੀ ਅਪੀਲ ਹੈ ਕਿ ਜੇਕਰ ਕੋਈ ਵੀ ਅਜਿਹਾ ਗਲਤ ਧੰਦਾ ਕਰਵਾ ਰਿਹਾ ਤਾਂ ਉਹ ਆਪਣੇ ਜਿਹੜੇ ਧੰਦੇ ਨੂੰ ਬੰਦ ਕਰ ਦੇ, ਅਦਰਵਾਈਜ਼ ਜਿਹੜਾ ਵੀ ਚੀਜ਼ ਨੋਟਿਸ 'ਚ ਆਏਗੀ, ਕੁਛ ਵੀ ਹੋਏਗਾ, ਉਹਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ, ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
SMZNEWS ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।